ਕੇਂਦਰ ਸਰਕਾਰ ਦੇ ਖਿਲਾਫ ਉਹ ਹਜੇ ਵੀ ਬਾਰਡਰਾਂ ਦੇ ਉੱਤੇ ਬੈਠੇ ਨੇ। ਦਿੱਲੀ ਕੂਚ ਕਰਨਾ ਸੀ ਉਹਨਾਂ ਨੇ, ਔਰ ਉੱਥੇ ਆਪਣੇ ਕਈ ਕਿਸਾਨ ਵੀ ਸ਼ਹੀਦ ਹੋਏ ਨੇ। ਉਹ ਹਜੇ ਵੀ ਦਿੱਲੀ ਜਾਣ ਦੇ ਲਈ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਲਾਈ ਬੈਠੇ।
ਅਗਰ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਵਿੱਚ ਦੁੱਧ ਵੀ ਆਉਣਾ ਚਾਹੀਦਾ, ਦਿੱਲੀ ਦੇ ਵਿੱਚ ਦਾਲਾਂ ਵੀ ਆਉਣੀਆਂ ਚਾਹੀਦੀਆਂ, ਦਿੱਲੀ ਵਿੱਚ ਅਨਾਜ ਵੀ ਆਉਣਾ ਚਾਹੀਦਾ, ਪਰ ਦਿੱਲੀ ਦੇ ਵਿੱਚ ਕਿਸਾਨ ਨਹੀਂ ਆਉਣਾ ਚਾਹੀਦਾ। ਨਾ ਹੀ ਕਿਸਾਨਾਂ ਦੇ ਮਤਲਬ ਦੇ ਉੱਪਰ ਰਾਜਨੀਤੀ ਕਰਦੀ ਹੈ, ਨਾ ਹੀ ਨੌਜਵਾਨਾਂ ਦੇ ਉੱਤੇ ਰਾਜਨੀਤੀ ਕਰਦੀ ਹੈ। ਕਾਂਗਰਸ ਪਾਰਟੀ ਸਭ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਹੈ। ਜੋ ਹਰਕਤਾਂ ਕਰ ਰਹੇ ਨੇ ਉਹ ਫੋਨ 'ਤੇ ਆ ਰਹੀਆਂ ਨੇ, ਸੋਸ਼ਲ ਮੀਡੀਆ 'ਤੇ ਆ ਰਹੇ ਨੇ, ਅੱਜ ਕੱਲ੍ਹ ਸਾਰੇ ਬੱਚੇ ਦੇਖ ਰਹੇ ਨੇ, ਉਹ ਦੇਖਣਗੇ ਵੀ ਇਹ ਹੈ CM ਸਾਡਾ, ਵੀ ਜਿਹੜਾ ਆਪਣੀ ਸੀਟ ਤੋਂ ਉੱਠ ਕੇ ਲੜਨ ਵਾਸਤੇ ਜਾ ਰਿਹਾ, ਉਹ ਗੈਂਗਸਟਰਾਂ ਨੂੰ ਕੀ ਰੋਕੂਗਾ। ਲੋਕ ਸਭਾ ਚੋਣਾਂ ਕਹਿ ਲਓ, ਵਿਧਾਨ ਸਭਾ ਚੋਣਾਂ ਕਹਿ ਲਓ, ਇਹ ਚੋਣਾਂ ਦੇ ਵਿੱਚ ਜਵਾਬ ਪੰਜਾਬ ਦੇ ਵਾਸੀ ਦੇਣਗੇ, ਪੰਜਾਬ ਦੀਆਂ ਮਾਤਾਵਾਂ ਭੈਣਾਂ ਦੇਣਗੀਆਂ ਜਿਨ੍ਹਾਂ ਨੂੰ ਇਹਨਾਂ ਨੇ 1000 ਰੁਪਏ ਦਾ ਭਰੋਸਾ ਦਿੱਤਾ ਸੀਗਾ, ਪੂਰਾ ਨਹੀਂ ਕੀਤਾ ਗਿਆ।
ਅਕਾਲੀ ਤੇ ਬੀਜੇਪੀ ਦਾ ਗੱਠਜੋੜ ਹੈ ਜਿਹੜਾ ਆਲਮੋਸਟ ਤੈਅ ਹੋ ਚੁੱਕਿਆ, ਬਸ ਐਲਾਨ ਹੋਣਾ ਬਾਕੀ ਹੈ। ਇਹ ਕਿਹਾ ਜਾ ਰਿਹਾ ਕਿ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ।
ਇਹ ਤਾਂ ਆਪਣੇ ਹੱਥ ਪੈਰ ਮਾਰ ਰਹੇ ਨੇ, ਕੋਸ਼ਿਸ਼ਾਂ ਕਰ ਰਹੇ ਨੇ, ਪਰ ਜਦੋਂ ਸੱਤਾ ਦੇ ਵਿੱਚ ਸੀ, ਜਦੋਂ ਸੱਤਾ ਦੀ ਕੁਰਸੀ, ਜਦੋਂ ਪੰਜਾਬ ਨੇ ਦੇ ਲੋਕਾਂ ਨੇ ਇਹਨਾਂ 'ਤੇ ਵਿਸ਼ਵਾਸ ਦਿਵਾ ਕੇ ਇਹਨਾਂ ਨੂੰ ਮੁੱਖ ਮੰਤਰੀ ਦਾ ਅਹੁਦੇ ਨਾਲ ਨਵਾਜਿਆ, 5 ਵਾਰ ਇਹਨਾਂ ਨੂੰ ਮੌਕਾ ਦਿੱਤਾ ਵਾਰ-ਵਾਰ, ਤੇ ਉਸ ਤਰੀਕ ਉਦੋਂ ਇਹਨਾਂ ਤੋਂ ਪੰਜਾਬ ਦੀ ਭਲਾਈ ਨਹੀਂ ਹੋਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਵੱਲੋਂ ਮੀਟਿੰਗਾਂ ਦਾ ਦੌਰ ਜਾਰੀ ਹੈ। ਬੇਸ਼ੱਕ ਪੰਜਾਬ ਦੇ ਵਿੱਚ ਹਜੇ ਤੱਕ ਕਿਸੇ ਵੀ ਪਾਰਟੀ ਵੱਲੋਂ ਉਮੀਦਵਾਰ ਨਹੀਂ ਐਲਾਨੇ ਗਏ, ਪਰ ਅੰਦਰ ਖਾਤੇ ਲੋਕਾਂ ਨੂੰ ਆਪਣੀ ਆਪਣੀ ਪਾਰਟੀ ਦੇ ਨਾਲ ਜੋੜਨ ਦੇ ਲਈ ਮੀਟਿੰਗਾਂ ਜ਼ਰੂਰ ਚੱਲ ਰਹੀਆਂ ਨੇ। ਜੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਵੱਲੋਂ ਮੀਡੀਆ ਕੋਆਰਡੀਨੇਟਰ ਨੇ ਜੋ ਹਲਕਾ ਸਮਰਾਲਾ, ਵਿਧਾਨ ਸਭਾ ਹਲਕਾ ਸਮਰਾਲਾ ਤੋਂ ਯੂਥ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਵਿਸ਼ਾਲ ਭਾਰਤੀ ਨੂੰ ਮੀਡੀਆ ਕੋਆਰਡੀਨੇਟਰ ਲਗਾ ਦਿੱਤਾ ਗਿਆ ਹੈ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ। ਤਾਂ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਵਿਸ਼ਾਲ ਭਾਰਤੀ ਜੀ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ। ਸਭ ਤੋਂ ਪਹਿਲਾਂ ਵਿਸ਼ਾਲ ਜੀ, ਬਹੁਤ ਬਹੁਤ ਮੁਬਾਰਕਾਂ, ਫਤਿਹਗੜ੍ਹ ਹਲਕੇ ਤੋਂ ਲੋਕ ਸਭਾ ਹਲਕੇ ਦੇ ਲਈ ਮੀਡੀਆ ਕੋਆਰਡੀਨੇਟਰ ਚੁਣੇ ਗਏ।
ਬਹੁਤ ਬਹੁਤ ਧੰਨਵਾਦ ਦੀਪਕ ਜੀ ਤੁਹਾਡਾ, ਤੇ D5 channel ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦੇਖਦੇ ਹੋ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਕਾਂਗਰਸ ਪਾਰਟੀ ਨੇ ਤੁਹਾਨੂੰ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਜੇ ਦੇਖੀਏ ਤਾਂ ਪਹਿਲਾਂ ਉੱਥੋਂ ਜਿਹੜੇ MP ਨੇ ਡਾਕਟਰ ਅਮਰ ਸਿੰਘ ਜੀ ਨੇ, ਹੁਣ ਚੋਣਾਂ ਨਜ਼ਦੀਕ ਨੇ, ਬੇਸ਼ੱਕ ਹਜੇ ਇਸ ਵਾਰ ਐਲਾਨ ਨਹੀਂ ਹੋਇਆ ਕਿ ਉਮੀਦਵਾਰ ਕੌਣ ਹੋਊਗਾ, ਪਰ ਮੀਡੀਆ ਕੋਆਰਡੀਨੇਟਰ ਤੁਹਾਨੂੰ ਲਗਾ ਦਿੱਤਾ ਗਿਆ। ਬੜੇ ਹਲਕੇ ਪੈ ਜਾਂਦੇ ਨੇ ਲੋਕ ਸਭਾ ਹਲਕੇ ਦੇ ਵਿੱਚ, ਜੇ ਗੱਲ ਕਰੀਏ ਬੱਸੀ ਪਠਾਣਾ, ਫਤਿਹਗੜ੍ਹ ਸਾਹਿਬ, ਸਮਰਾਲਾ, ਕਾਫੀ ਤਰ੍ਹਾਂ ਦੇ ਏਰੀਏ ਆ ਜਾਂਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਜ਼ਿੰਮੇਵਾਰੀ ਨੂੰ?
ਦੇਖੋ ਜੀ, ਜ਼ਿੰਮੇਵਾਰੀ ਭਲੇ ਹੀ ਬਹੁਤ ਵੱਡੀ ਦਿੱਤੀ ਗਈ ਹੈ, ਪਰ ਜੇਕਰ ਪਰਮਾਤਮਾ ਦੀ ਕਿਰਪਾ, ਬਜ਼ੁਰਗਾਂ ਦਾ ਆਸ਼ੀਰਵਾਦ ਅਤੇ ਸਾਡੇ ਨੌਜਵਾਨ ਸਾਥੀਆਂ ਦਾ ਸਾਥ ਜਿਹੜਾ ਸਾਡੇ ਨਾਲ ਰਹੂਗਾ, ਤਾਂ ਇਹ ਜ਼ਿੰਮੇਵਾਰੀ ਬੜੀ ਆਸਾਨੀ ਨਾਲ ਅਸੀਂ ਪੂਰੀ ਕਰਾਂਗੇ। ਅਤੇ ਜਿਹੜੀ ਦੂਜੀ ਗੱਲ ਕਰੀਏ ਕਿ ਜਿਹੜੀ ਨੇਤਾ ਦੀ ਨੀਤੀ ਹੀ ਜਿਹੜੀ ਆਪਣੇ ਇਲਾਕੇ ਦੀ ਜਾਂ ਆਪਣੇ ਹਲਕੇ ਦੀ ਸਥਿਤੀ ਨੂੰ ਮਜ਼ਬੂਤ ਕਰਦੀ ਹੈ। ਸੋ ਅਗਰ ਸਾਡੇ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਹਲਕਾ ਇੰਚਾਰਜ ਸਰਦਾਰ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਅਤੇ ਸਾਡੇ ਹੁਣ ਮੌਜੂਦਾ MP doctor Amar Singh ji, ਜੋ ਇਹਨਾਂ ਦੀਆਂ ਸਥਿਤੀਆਂ ਨੇ, ਜੋ ਇਹਨਾਂ ਦੀ ਨੀਤੀਆਂ ਨੇ, ਉਹਦੇ ਨਾਲ ਜਿਹੜੀ ਸਾਡੀ ਸਥਿਤੀ ਮਜ਼ਬੂਤ ਹੋ ਚੁੱਕੀ ਹੈ। ਅਤੇ ਯੂਥ ਸਾਡੇ ਲੀਡਰ ਨੇ ਮੋਹਿਤ ਮਹਿੰਦਰਾ ਜੀ, ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੇ ਯਤਨਾਂ ਸਦਕਾ ਅਤੇ ਉਹਨਾਂ ਦੀ ਜਿਹੜੀ ਸਾਨੂੰ ਸੇਵਾ ਦਾ ਮੌਕਾ ਉਹਨਾਂ ਨੇ ਦਿੱਤਾ, ਸੋ ਉਹਦੇ ਨਾਲ ਸਾਡੀ ਸਥਿਤੀ ਬਹੁਤ ਹੀ ਜ਼ਿਆਦਾ ਇਸ ਟਾਈਮ ਮਜ਼ਬੂਤ ਹੋ ਚੁੱਕੀ ਹੈ। ਘਰ ਘਰ ਅਸੀਂ ਜਿਹੜੇ ਆ ਡੋਰ ਟੂ ਡੋਰ ਜਾ ਕੇ ਯੂਥ ਜੋੜੋ ਬੂਥ ਜੋੜੋ ਅਭਿਆਨ ਵੀ ਚਲਾ ਰਹੇ ਹਾਂ, ਰੋਜ਼ਗਾਰ ਦੋ ਨਿਆਂ ਦੋ ਅਭਿਆਨ ਵੀ ਚਲਾ ਰਹੇ ਹਾਂ। ਸੋ ਇਹਦੇ ਨਾਲ ਸਾਨੂੰ ਵੀ ਨਾਲ ਮੋਟੀਵੇਟ ਮਿਲਦਾ ਅਤੇ ਨਾਲ ਜਿਹੜੇ ਸਾਡਾ ਯੂਥ ਹੈ ਉਹ ਵੀ ਬਹੁਤ ਮੋਟੀਵੇਟ ਹੋ ਰਿਹਾ ਹੈ। ਉਹਦੇ ਵਿੱਚ ਵੀ ਮਤਲਬ ਜਿਹੜਾ ਜੋਸ਼ ਹੈ, ਜਨੂੰਨ ਹੈ ਅਤੇ ਕੰਮ ਕਰਨ ਦਾ ਜਜ਼ਬਾ ਪੈਦਾ ਹੋ ਰਿਹਾ ਯੂਥ ਕਾਂਗਰਸ ਵਾਸਤੇ। ਸੋ ਅਸੀਂ ਬਹੁਤ ਆਸਾਨੀ ਨਾਲ ਇਹ ਜਿਹੜਾ ਸਫ਼ਰ ਹੈ ਤੈਅ ਕਰ ਲਵਾਂਗੇ ਦੀਪਕ ਜੀ।
ਪਰ ਵਿਸ਼ਾਲ ਜੀ, ਗੱਲ ਕਰੀਏ, ਸਮਾਂ ਬੜਾ ਘੱਟ ਹੈ ਲੋਕ ਸਭਾ ਚੋਣਾਂ ਨੂੰ, ਕਿਹਾ ਜਾ ਰਿਹਾ ਥੋੜ੍ਹੇ ਕੁ ਟਾਈਮ ਦੇ ਵਿੱਚ ਚੋਣ ਜਾਬਤਾ ਲੱਗ ਜਾਣਾ ਹੈ। ਇੱਕ ਕਿਸਮ ਦੀ ਇਹੀ ਕਹਿ ਸਕਦੇ ਹਾਂ ਕਿ 2 ਮਹੀਨੇ ਮਿਲ ਸਕਦੇ ਨੇ, 1.5 ਮਹੀਨਾ ਵੀ ਮਿਲ ਸਕਦਾ ਇਲੈਕਸ਼ਨ ਨੂੰ, ਪਰ ਏਰੀਆ ਬਹੁਤ ਵੱਡਾ ਹੈ, ਹਲਕਾ ਬਹੁਤ ਵੱਡਾ ਹੈ। ਕੀ ਤਿਆਰੀਆਂ ਕੀਤੀਆਂ ਨੇ, ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ ਏਡੇ ਵੱਡੇ ਹਲਕੇ ਨੂੰ? ਕੀ ਉੱਥੇ ਉਹਨਾਂ ਦੇ ਨਾਲ ਕੋਈ ਰਾਬਤਾ ਕਰ ਰਹੇ ਹੋ? ਜਿਵੇਂ ਗੱਲ ਕਰੀਏ, ਤੁਸੀਂ ਤਾਂ ਲੋਕਲ ਸਮਰਾਲਾ ਦੇ ਵਿੱਚ ਰਹਿੰਦੇ ਹੋ, ਸਮਰਾਲਾ ਦੇ ਸ਼ਹਿਰੀ ਪ੍ਰਧਾਨ ਲਗਾਏ ਗਏ ਹੋ, ਪਰ ਸਮਰਾਲੇ ਦੇ ਅੰਦਰ ਦੀ ਗੱਲ ਕਰੀਏ ਤਾਂ ਤੁਹਾਨੂੰ ਜ਼ਰੂਰ ਲੋਕ ਜਾਣਦੇ ਹੋਣਗੇ, ਪਰ ਉਧਰਲੇ ਹਲਕਿਆਂ ਦੀ ਗੱਲ ਕਰ ਲਈਏ, ਬੱਸੀ ਪਠਾਣਾ ਕਹਿ ਸਕਦੇ ਹਾਂ, ਫਤਿਹਗੜ੍ਹ ਸਾਹਿਬ ਦੇ ਵਿੱਚ ਗੱਲ ਕਰ ਲਈਏ, ਹੋਰ ਸ਼ਹਿਰਾਂ ਦੇ ਵਿੱਚ, ਉੱਥੇ ਕਿਸ ਤਰ੍ਹਾਂ ਤੁਸੀਂ ਮੈਨੇਜ ਕਰੋਗੇ ਸਾਰਾ ਕੁਝ?
ਦੇਖੋ, ਜੇ ਸਾਡੀ ਜਿਹੜੀ ਯੂਥ ਦੀਆਂ ਇਕਾਈਆਂ ਨੇ ਉਹ ਸਾਰੇ ਪੰਜਾਬ ਵਿੱਚ ਸਾਰੇ ਹਲਕਾ ਪ੍ਰਧਾਨ ਲੱਗੇ ਹੋਏ ਨੇ, ਉਸ ਤੋਂ ਬਾਅਦ ਸ਼ਹਿਰੀ ਪ੍ਰਧਾਨ ਲੱਗੇ ਹੋਏ ਨੇ। ਜੇ ਮੈਂ ਆਪਣੀ ਗੱਲ ਕਰਾਂ, ਜਦੋਂ ਮੈਨੂੰ ਜਿਸ ਟਾਈਮ ਸ਼ਹਿਰੀ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਸੀ ਤਾਂ ਉਸ ਤੋਂ ਅਗਲੇ ਦਿਨ ਹੀ ਜਿਹੜੀਆਂ ਮੈਂ 21 ਮੈਂਬਰੀ ਕਮੇਟੀ ਜਿਹੜੀ ਤਿਆਰ ਕਰ ਲਈ ਸੀ, ਉਹ ਵੀ ਜਿਹੜਾ ਕਾਬਿਲ ਯੂਥ ਦੀ, ਜੋ ਯੂਥ ਐਕਟਿਵ ਹੈ, ਜੋ ਯੂਥ ਸੋਸ਼ਲ ਮੀਡੀਆ 'ਚ ਹੈ, ਕੋਈ ਗਰਾਊਂਡ ਲੈਵਲ 'ਤੇ ਹੈ, ਕੋਈ ਸਪੀਚ ਅੱਛੀ ਦਿੰਦਾ, ਸੋ ਸਾਰਿਆਂ ਨੂੰ ਕੰਬਾਈਨ ਕਰਕੇ ਜਿਹੜੀ ਕਮੇਟੀ ਅਸੀਂ ਤਿਆਰ ਕੀਤੀ ਗਈ ਸੀ। ਸੋ ਉਹਨਾਂ ਦਾ ਵੀ ਸਾਥ ਮੈਨੂੰ ਰਹੂਗਾ। ਉਸ ਤੋਂ ਬਾਅਦ ਅਸੀਂ ਬੂਥ ਲੈਵਲ 'ਤੇ ਜਿਹੜੀਆਂ ਕਮੇਟੀਆਂ ਬਣਾ ਰਹੇ ਹਾਂ, ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ, ਉਹਨਾਂ ਨੂੰ ਜੁਆਇਨ ਕਰਾ ਰਹੇ ਹਾਂ। ਇਸੇ ਤਰ੍ਹਾਂ ਸਾਰੇ ਹਲਕੇ ਦੇ ਜਿਹੜੇ ਸਾਡੇ ਪ੍ਰਧਾਨ ਨੇ, ਯੂਥ ਪ੍ਰਧਾਨ ਨੇ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਦੇ ਜਨਰਲ ਸੈਕਟਰੀਜ਼ ਨੂੰ ਨਾਲ ਲੈ ਕੇ ਜਿਹੜਾ ਇਹ ਕੰਮ ਹੈ ਉਹ ਅਸੀਂ ਪੂਰਾ ਕਰਾਂਗੇ। ਅਤੇ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ, ਸਾਨੂੰ ਪੂਰਨ ਗਰੰਟੀ ਹੈ ਅਤੇ ਜਿਹੜੀ ਸਾਡੀ ਕਾਂਗਰਸ ਸਰਕਾਰ ਸੈਂਟਰ 'ਚ ਵੀ ਆਊਗੀ ਅਤੇ ਇੱਥੇ ਵੀ ਸਾਡੇ ਜਿਹੜੇ MP ਸਾਹਿਬ ਨੇ ਉਹ ਕਾਂਗਰਸ ਦੇ ਜਿੱਤ ਕੇ ਹੀ ਭੇਜਾਂਗੇ ਉਹਨਾਂ ਨੂੰ।
ਕੀ ਗਰੰਟੀਆਂ ਲੈ ਕੇ ਜਾ ਰਹੇ ਹੋ ਲੋਕਾਂ ਨੂੰ, ਯੂਥ ਨੂੰ ਨਾਲ ਜੋੜਨ ਦੇ ਲਈ? ਕੀ ਕੁਝ ਲੈ ਕੇ ਆਏ ਹੋ ਨਵਾਂ ਕਾਂਗਰਸ ਦੇ ਵੱਲੋਂ, ਚਾਹੇ ਉਹ ਕਾਂਗਰਸ ਹਾਈ ਕਮਾਂਡ ਦੀ ਗੱਲ ਹੋਵੇ, ਪੰਜਾਬ ਪ੍ਰਦੇਸ਼ ਕਾਂਗਰਸ ਦੀ ਹੋਵੇ, ਇੰਡੀਆ ਕਾਂਗਰਸ ਦੀ ਗੱਲ ਹੋਵੇ, ਪਰ ਕੀ ਗਰੰਟੀਆਂ ਕਿਹੜੀਆਂ ਦੇਣ ਜਾ ਰਹੇ ਹੋ ਲੋਕਾਂ ਨੂੰ ਕਿ ਲੋਕ ਯੂਥ ਤੁਹਾਡੇ ਨਾਲ ਜ਼ਿਆਦਾ ਜੁੜ ਰਹੇ ਇਸ ਟਾਈਮ?
ਦੇਖੋ, ਸਾਡੇ ਮਾਨਯੋਗ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ 5 ਗਰੰਟੀਆਂ ਨੇ ਜਿਹੜੀਆਂ ਤੈਅ ਕੀਤੀਆਂ ਗਈਆਂ ਨੇ, ਕਿਉਂਕਿ ਅਸੀਂ ਵਾਅਦਾ ਨਹੀਂ ਗਰੰਟੀ ਦਿੰਦੇ ਹਾਂ, ਕਿਉਂਕਿ ਜੋ ਗਰੰਟੀਆਂ ਕਾਂਗਰਸ ਪਾਰਟੀ ਨੇ ਹੁਣ ਤੱਕ ਦਿੱਤੀਆਂ ਸੀ ਉਹ ਸਾਰੀਆਂ ਪੂਰੀਆਂ ਕੀਤੀਆਂ ਗਈਆਂ ਨੇ। ਗਰੰਟੀਆਂ ਦੀ ਗੱਲ ਕਰੀਏ, ਜੇ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ ਉਦੋਂ 72,000 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਸੀ ਕਿਸਾਨਾਂ ਦਾ ਮਾਫ ਕੀਤਾ ਗਿਆ। ਜੇ ਕਿਸਾਨਾਂ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ ਤਾਂ 4640 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਹੈ ਉਹ ਮਾਫ ਕੀਤਾ ਗਿਆ ਸੀਗਾ। ਐਕੁਜੀਸ਼ਨ ਬਿੱਲ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਬਣਾਇਆ ਗਿਆ ਸੀ ਉਹ ਰਾਹੁਲ ਗਾਂਧੀ ਜੀ ਦੀ ਮਿਹਨਤ ਸਦਕਾ ਅਤੇ ਉਹਨਾਂ ਦੇ ਜਿਹੜੇ ਉਹਨਾਂ ਦੇ ਲੜਾਈ ਲੜ ਕੇ ਉਹਨਾਂ ਨੇ ਬਣਾਇਆ ਸੀਗਾ। ਸੋ ਅਸੀਂ ਹੁਣ ਵੀ ਰਾਹੁਲ ਗਾਂਧੀ ਜੀ ਨੇ 5 ਗਰੰਟੀਆਂ ਦਿੱਤੀਆਂ ਸੀ। ਇੱਕ ਤਾਂ ਭਰਤੀ ਗਰੰਟੀ ਦਿੱਤੀ ਹੈ, ਜਿਹੜੀਆਂ 30 ਲੱਖ ਅਸਾਮੀਆਂ ਖਾਲੀ ਪਈਆਂ ਉਹਦੀ ਗਰੰਟੀ ਦਿੱਤੀ ਹੈ ਜੀ। ਅਤੇ ਇੱਕ ਗਰੰਟੀ ਇਹਨਾਂ ਵਿੱਚ 5 ਗਰੰਟੀਆਂ ਦੇ ਵਿੱਚ ਇਹ ਵੀ ਆ ਜਾਂਦਾ ਕਿ ਯੁਵਾ ਰੋਸ਼ਨੀ ਇੱਕ ਨਾਮ ਹੈਡਿੰਗ ਦਿੱਤਾ ਹੈ, ਉਹਦੇ ਵਿੱਚ ਕੀ ਹੈ ਵੀ ਜੋ 40 ਸਾਲ ਤੋਂ ਘੱਟ ਹੈ ਏਜ ਦੇ ਅਤੇ ਉਹ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਨੇ, ਤਾਂ ਹਰੇਕ ਜ਼ਿਲ੍ਹੇ ਲੈਵਲ 'ਤੇ ਜਿਹੜਾ ਉਹਨਾਂ ਨੇ ਬਣਾਇਆ ਹੈ ਜਿਵੇਂ 5000 ਕਰੋੜ ਰੁਪਏ ਦਾ ਜਿਹੜਾ ਬਜਟ ਬਣਾਇਆ ਹੈ ਉਸ ਹਿਸਾਬ ਨਾਲ, ਕਿਉਂਕਿ ਜਿਹੜੀ ਗਰੰਟੀਆਂ ਪੂਰੇ ਮੀਟਿੰਗ ਕਰਕੇ ਜਾਂ ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਨੇ ਉਹਨਾਂ ਨੇ ਵਿਚਾਰ ਵਟਾਂਦਰਾ ਕਰਕੇ ਜਿਹੜੀ ਇਹ ਗਰੰਟੀਆਂ ਪੇਸ਼ ਕੀਤੀਆਂ ਨੇ ਅਤੇ ਜਿਹਨੂੰ ਪੂਰਾ 100% ਸਰਕਾਰ ਆਈ 'ਤੇ ਪੂਰਾ ਵੀ ਕੀਤਾ ਜਾਏਗਾ।
ਪਰ ਕਿਸਾਨਾਂ ਦੀ ਗੱਲ ਤੁਸੀਂ ਕੀਤੀ ਹੈ, ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨ ਤਾਂ ਫੇਰ ਤਕਰੀਬਨ 1 ਮਹੀਨੇ ਦੇ ਨੇੜੇ ਤੇੜੇ ਹੋ ਚੱਲੇ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਉਹ MSP ਦੀ ਮੰਗ ਹੋਵੇ ਕੇਂਦਰ ਸਰਕਾਰ ਦੇ ਖਿਲਾਫ, ਉਹ ਹਜੇ ਵੀ ਬਾਰਡਰਾਂ ਦੇ ਉੱਤੇ ਬੈਠੇ ਨੇ। ਦਿੱਲੀ ਕੂਚ ਕਰਨਾ ਸੀ ਉਹਨਾਂ ਨੇ, ਪਰ ਉੱਥੇ ਆਪਣੇ ਕਈ ਕਿਸਾਨ ਵੀ ਸ਼ਹੀਦ ਹੋਏ ਨੇ। ਉਹ ਹਜੇ ਵੀ ਦਿੱਲੀ ਜਾਣ ਦੇ ਲਈ ਸ਼ੰਭੂ ਬਾਰਡਰ ਤੇ ਘਨੌਰੀ ਬਾਰਡਰ ਦੇ ਉੱਤੇ ਮੋਰਚੇ ਲਾਈ ਬੈਠੇ।
ਦੇਖੋ ਜੀ, ਇਹ ਤਾਂ ਹੁਣ ਨਾਕਾਮੀ ਹੈ BJP ਸਰਕਾਰ ਦੀ, ਜਿਵੇਂ 2-4 ਘਰਾਣਿਆਂ ਨੂੰ ਜਿਹੜਾ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਸਾਰਾ ਦੇਸ਼ ਦਾ ਵਾਗਡੋਰ ਇਹਨਾਂ ਨੇ ਦੇ ਦਿੱਤੀ ਹੈ। ਇਹ ਤਾਂ ਕਹਿੰਦੇ ਨੇ ਵੀ ਕਿ ਦਿੱਲੀ, ਅਗਰ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਵਿੱਚ ਦੁੱਧ ਵੀ ਆਉਣਾ ਚਾਹੀਦਾ, ਦਿੱਲੀ ਦੇ ਵਿੱਚ ਦਾਲਾਂ ਵੀ ਆਉਣੀਆਂ ਚਾਹੀਦੀਆਂ, ਦਿੱਲੀ ਵਿੱਚ ਅਨਾਜ ਵੀ ਆਉਣਾ ਚਾਹੀਦਾ, ਪਰ ਦਿੱਲੀ ਦੇ ਵਿੱਚ ਕਿਸਾਨ ਨਹੀਂ ਆਉਣਾ ਚਾਹੀਦਾ। ਇਹ ਜਿਹੜੀਆਂ ਰਣਨੀਤੀਆਂ ਨੇ ਇਹਨੂੰ ਜਿਹੜੇ ਸਾਡੇ ਸਿਰਫ ਪੰਜਾਬ ਹੀ ਨਹੀਂ, ਸਾਰੇ ਦੇਸ਼ ਦੇ ਕਿਸਾਨ, ਸਾਰੇ ਦੇਸ਼ ਦਾ ਵਰਗ, ਹਾਲਾਂਕਿ ਇੱਥੇ ਪੰਜਾਬ ਦੇ ਆਪਾਂ ਕਿਸਾਨ ਜ਼ਰੂਰ ਬਾਰਡਰਾਂ 'ਤੇ ਬੈਠੇ ਨੇ, ਪਰ ਉਹਨਾਂ ਦਾ ਸਾਥ ਦੇਣ ਵਾਸਤੇ ਹਰੇਕ ਦੁਕਾਨਦਾਰ, ਨੌਕਰੀ ਪੇਸ਼ੇ ਵਾਲਾ ਬੰਦਾ ਜਾਂ ਹਰ ਬੇਰੁਜ਼ਗਾਰ ਉਹ ਜੋ ਇਹ ਸਰਕਾਰ ਦੀਆਂ ਨੀਤੀਆਂ ਦਾ ਤਰਸਾਇਆ ਗਿਆ ਹੈ, ਸਰਕਾਰ ਦੀਆਂ ਨੀਤੀਆਂ ਤੋਂ ਦੁਖੀ ਹੈ, ਉਹ ਨਾਲ ਸਾਥ ਦੇ ਰਿਹਾ ਹੈ। ਕਿਉਂਕਿ ਸਾਡੇ ਅੰਨਦਾਤਾ, ਕਿਉਂਕਿ ਇਹ ਕਿਸਾਨ ਹੀ ਨਹੀਂ ਉੱਪਰ ਆਊਗਾ ਤਾਂ ਹਰ ਜਿਹੜਾ ਚਾਹੇ ਰੋਜ਼ਗਾਰ ਹੈ, ਚਾਹੇ ਦੁਕਾਨਦਾਰੀ ਹੈ, ਚਾਹੇ ਬਿਜ਼ਨਸ ਹੈ, ਉਹ ਪ੍ਰਭਾਵਿਤ ਹੋਊਗੀ। ਇਸ ਕਰਕੇ ਕਾਂਗਰਸ ਪਾਰਟੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਵੇਂ 72,000 ਕਰੋੜ ਦਾ ਜਿਹੜਾ ਕਰਜ਼ਾ ਸੀ ਮਨਮੋਹਨ ਸਿੰਘ ਸਰਕਾਰ ਵੇਲੇ ਮਾਫ ਕੀਤਾ ਸੀ। ਤੋਂ ਕਿਸਾਨਾਂ ਦੇ ਨਾਲ ਔਰ ਧਰਮ ਨਿਰਪੱਖ ਪਾਰਟੀ ਹੈ, ਹਰ ਧਰਮ ਦੇ ਨਾਲ ਜਿਹੜੀ ਕਾਂਗਰਸ ਪਾਰਟੀ ਹੈ ਸਾਫ਼ ਸੁਥਰੀ ਹੋ ਕੇ ਖੜ੍ਹਦੀ ਹੈ, ਨਾ ਹੀ ਧਰਮ ਦੀ ਰਾਜਨੀਤੀ ਕਰਦੀ ਹੈ, ਨਾ ਹੀ ਕਿਸਾਨਾਂ ਦੇ ਮਤਲਬ ਦੇ ਉੱਪਰ ਰਾਜਨੀਤੀ ਕਰਦੀ ਹੈ, ਨਾ ਹੀ ਨੌਜਵਾਨਾਂ ਦੇ ਉੱਤੇ ਰਾਜਨੀਤੀ ਕਰਦੀ ਹੈ। ਕਾਂਗਰਸ ਪਾਰਟੀ ਸਭ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਹੈ।
ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਪੰਜਾਬ ਸਰਕਾਰ ਦੇ ਵੱਲੋਂ ਵੀ ਗਰੰਟੀਆਂ ਦਿੱਤੀਆਂ ਗਈਆਂ ਸੀ, ਚਾਹੇ ਉਹ ਪਿਛਲੀਆਂ ਵਿਧਾਨ ਸਭਾ ਚੋਣਾਂ ਹੀ ਹੋਣ, ਪਰ ਹੁਣ ਲੋਕ ਸਭਾ ਚੋਣਾਂ 'ਚ ਵੀ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਗਰੰਟੀਆਂ ਤਾਂ ਜ਼ਰੂਰ ਦਿੱਤੀਆਂ ਜਾਣਗੀਆਂ। ਬੇਸ਼ੱਕ ਉਹਨਾਂ ਦੇ ਵਿੱਚ ਇੱਕ ਬਿਜਲੀ ਵਾਲੀ ਗਰੰਟੀ ਸੀ, ਬਿਜਲੀ ਦਾ ਬਿੱਲ ਜ਼ੀਰੋ, ਉਹ ਵੀ ਉਹਨਾਂ ਨੇ ਪੂਰੀ ਕੀਤੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਉਹਨਾਂ ਦੀਆਂ ਗਰੰਟੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਸਰਕਾਰ ਦਾ ਹਾਲ ਤਾਂ ਦੇਖੋ ਜੀ, ਪੰਜਾਬ ਸਰਕਾਰ ਦਾ ਤੁਸੀਂ ਹੁਣ ਮੈਨੂੰ ਜਾਂ ਸਾਰੇ ਪੰਜਾਬ ਨੂੰ ਬੜਾ ਸ਼ਰਮ ਮਹਿਸੂਸ ਹੁੰਦੀ ਹੈ ਇਹ ਕਹਿੰਦੇ ਹੋਏ ਵੀ ਉਹਨਾਂ ਨੇ ਆਪਣੀਆਂ ਅਨਮੁੱਲੀ ਵੋਟਾਂ ਪਾ ਕੇ ਭਗਵੰਤ ਮਾਨ ਸਾਹਿਬ ਨੂੰ CM ਬਣਾਇਆ। ਇਹ ਉਹ CM ਬਣਾਇਆ ਜਿਹੜਾ ਕਿ ਗੱਲਾਂ ਕਰ ਰਿਹਾ ਕੋਈ 3.5 ਕਰੋੜ ਜਿਹੜੇ ਸਾਡੇ ਪੰਜਾਬ ਦੇ ਵਾਸੀ ਨੇ ਉਹਨਾਂ ਨੂੰ ਸੰਬੋਧਨ ਕਰ ਰਿਹਾ। ਉਹਦੇ ਵਿੱਚ ਸਰਕਾਰ ਦੀਆਂ ਜੋ ਸਰਕਾਰ ਨੇ ਕੀਤਾ ਉਹ ਨਹੀਂ ਗਿਣਾਇਆ ਜਾ ਰਿਹਾ, ਕਿਉਂਕਿ ਕੋਈ ਸਟਰਕਚਰ ਤਿਆਰ ਨਹੀਂ ਕੀਤਾ। ਕੋਈ ਬਹੁਤ ਵੱਡੀ ਜਿਹੜੀ ਕਦਮ ਹੈ ਸਰਕਾਰ ਵੱਲੋਂ ਚੁੱਕਣਾ ਚਾਹੀਦਾ। 2 ਸਾਲ ਬੀਤ ਗਏ ਨੇ ਜੀ। ਜੇ ਆਪਾਂ ਗੱਲ ਕਰੀਏ 1000 ਰੁਪਇਆ ਮਹੀਨਾ ਔਰਤਾਂ ਦੇ ਵਾਸਤੇ, ਉਹਨਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਗਿਆ। ਹੋ ਸਕਦਾ ਆਪਣੇ ਵਾਸਤੇ, ਤੁਹਾਡੇ ਵਾਸਤੇ, ਮੇਰੇ ਵਾਸਤੇ 1000 ਰੁਪਇਆ ਮਹੀਨਾ ਕੁਝ ਨਾ ਹੋਵੇ, ਪਰ ਕਈਆਂ ਵਾਸਤੇ 1000 ਰੁਪਇਆ ਮਹੀਨਾ ਇਹ ਬਹੁਤ ਵੱਡੀ ਆਸ ਸੀ ਵੀ ਆਮ ਆਦਮੀ ਪਾਰਟੀ ਆਊਗੀ। ਉਸ ਆਸ ਦੇ ਉੱਤੇ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੇ ਝਾੜੂ ਦਾ ਬਟਨ ਦੱਬਿਆ। ਪਰ ਜੋ ਅੱਜ ਦੇ ਹਾਲਾਤ ਨੇ, ਜਿੱਦਾਂ ਸਦਨ ਦੇ ਵਿੱਚ ਲੜ ਰਹੇ ਨੇ, ਤਾਲੇ ਦਿਖਾ ਰਹੇ ਨੇ ਇੱਕ ਦੂਜੇ ਨੂੰ, ਤਾਂ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੂੰਗਾ ਕਿ ਇਹੀ ਤਾਲਾ ਜੇ ਗੈਂਗਸਟਰਾਂ ਦੇ ਉੱਤੇ ਲਗਾਇਆ ਗਿਆ ਜਾਂਦਾ, ਇਹੀ ਤਾਲਾ ਅਗਰ ਜਿਹੜੇ ਨਸ਼ਾ ਤਸਕਰ ਵਾਲੇ ਤਸਕਰੀ ਕਰਦੇ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਤਾਲਾ ਲਗਾਇਆ ਜਾਂਦਾ, ਇਹ ਤਾਲਾ ਉਸ ਰਸਤਿਆਂ ਦੇ ਉੱਤੇ ਲਗਾਇਆ ਜਾਂਦਾ ਜਿੱਥੋਂ ਸਾਡੇ ਪੰਜਾਬ ਦੇ ਵਿੱਚ ਨਸ਼ਾ ਆ ਰਿਹਾ, ਤਾਂ ਫਿਰ ਇੱਕ ਪਿਓ ਦੇ ਮੋਢਿਆਂ 'ਤੇ ਨੌਜਵਾਨ ਪੁੱਤ ਦੀ ਲਾਸ਼ ਨਾ ਜਾਂਦੀ, ਇੱਕ ਮਾਂ ਆਪਣੇ ਪੁੱਤ ਵਾਸਤੇ ਨਾ ਰੋਂਦੀ, ਇੱਕ ਭੈਣ ਨੂੰ ਰੱਖੜੀ ਬੰਨ੍ਹਣ ਵਾਸਤੇ ਆਪਣੇ ਭਰਾ ਦਾ ਗੁੱਟ ਨਾ ਲੱਭਣਾ ਪੈਂਦਾ, ਅਗਰ ਅਜਿਹੇ ਤਾਲੇ ਔਰ ਨਸ਼ਾ ਤਸਕਰਾਂ ਦੇ ਉੱਤੇ ਲਗਾਏ ਜਾਂਦੇ। ਇੱਕ CM ਅਹੁਦੇ 'ਤੇ ਹੁੰਦੇ ਹੋਏ, ਮੁੱਖ ਮੰਤਰੀ ਅਹੁਦਾ ਬਹੁਤ ਵੱਡਾ ਹੁੰਦਾ, ਉਹਦੇ ਮੋਢਿਆਂ 'ਤੇ ਜ਼ਿੰਮੇਵਾਰੀ ਹੁੰਦੀ ਆ ਪੰਜਾਬ ਦੀ, ਪੰਜਾਬ ਦੇ ਭਵਿੱਖ ਦੀ ਜ਼ਿੰਮੇਵਾਰੀ ਹੁੰਦੀ ਆ, ਸਾਡੇ ਬੱਚਿਆਂ ਦੇ ਭਵਿੱਖ ਦੀ ਜ਼ਿੰਮੇਵਾਰੀ ਆ। ਅਸੀਂ ਕੀ ਦੱਸਾਂਗੇ ਜੋ ਹਰਕਤਾਂ ਕਰ ਰਹੇ ਨੇ, ਉਹ ਫੋਨ 'ਤੇ ਆ ਰਹੀਆਂ ਨੇ, ਸੋਸ਼ਲ ਮੀਡੀਆ 'ਤੇ ਆ ਰਹੇ ਨੇ, ਅੱਜ ਕੱਲ੍ਹ ਸਾਰੇ ਬੱਚੇ ਦੇਖ ਰਹੇ ਨੇ, ਉਹ ਦੇਖਣਗੇ ਵੀ ਇਹ ਹੈ CM ਸਾਡਾ, ਵੀ ਜਿਹੜਾ ਆਪਣੀ ਸੀਟ ਤੋਂ ਉੱਠ ਕੇ ਲੜਨ ਵਾਸਤੇ ਜਾ ਰਿਹਾ, ਉਹ ਗੈਂਗਸਟਰਾਂ ਨੂੰ ਕੀ ਰੋਕੂਗਾ।
ਪਰ ਪੰਜਾਬ ਦੇ ਜੇ ਕਾਂਗਰਸ ਦੀ ਗੱਲ ਕਰੀਏ, ਪੰਜਾਬ ਕਾਂਗਰਸ ਦੇ 9 ਵਿਧਾਇਕਾਂ ਨੂੰ ਚੱਲਦੇ ਸਦਨ ਦੇ ਵਿੱਚੋਂ ਸਪੀਕਰ ਸਾਹਿਬ ਵੱਲੋਂ ਬਾਹਰ ਕੱਢ ਦਿੱਤਾ ਗਿਆ ਸੀ।
ਜੀ।
ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬੜੀ ਬਹਿਸ ਵੀ ਹੋਈ ਆ ਉੱਥੇ, ਬੜੀ ਬਹਿਸ ਹੋਈ ਆ ਪਹਿਲਾਂ ਵੀ ਜੇ ਗੱਲ ਕਰੀਏ ਆਪਸ ਦੇ ਵਿੱਚ।
ਸੋ ਮੈਂ ਤਾਂ ਤੁਹਾਨੂੰ ਦੱਸ ਹੀ ਰਿਹਾ ਜੀ, ਇਹ ਤਾਂ ਰਲੀ ਮਿਲੀ ਆ। ਸਪੀਕਰ ਸਾਹਿਬ ਵੀ ਹੁਣ ਜੇ ਗੱਲ ਕਰੀਏ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਨੇ, ਸੋ ਇਹਦੇ 'ਚ ਤਾਂ ਕੋਈ ਡਾਊਟ ਨਹੀਂ ਹੈ। ਇਹ ਤਾਂ ਸਾਡੇ ਲੋਕ ਵੀ ਭਲੀ ਭਾਂਤੀ ਜਾਣਦੇ ਨੇ, ਸਾਡੇ ਵਿਧਾਇਕ ਵੀ ਭਲੀ ਭਾਂਤੀ ਜਾਣਦੇ। ਹੁਣ ਦੇਖੋ, ਕਹਿਣਾ ਤਾਂ ਚਾਹੀਦਾ ਨਹੀਂ, ਹੁਣ ਵਿਧਾਇਕਾਂ ਨੂੰ ਸ਼ਰੇਆਮ ਸਾਡੇ ਕਾਂਗਰਸੀ ਵਿਧਾਇਕਾਂ ਨੂੰ ਗਾਲਾਂ ਕੱਢੀਆਂ ਗਈਆਂ, ਸ਼ਰੇਆਮ ਉਹਨਾਂ ਨੂੰ ਬੋਲਿਆ ਗਿਆ, ਤੂੰ ਤੂੰ ਕਰਕੇ ਬੈਠ ਜਾ, ਇਹ ਕਰ ਲਾ, ਉਹ ਕਰ ਲਾ। ਮਤਲਬ ਇਹ ਇੱਕ ਮਤਲਬ ਸ਼ੋਭਾ ਨਹੀਂ ਦਿੰਦੇ ਇੱਕ ਮੁੱਖ ਮੰਤਰੀ ਨੇ ਇਹ ਗੱਲਾਂ ਕਰਦਿਆਂ ਹੋਇਆਂ। ਸੋ ਜੇ ਗੱਲ ਬਾਹਰ ਜਾਣ ਦੀ ਹੈ, ਸੋ ਹੁਣ ਅਗਰ ਆਪਾਂ ਨੂੰ ਕੁੱਤਾ ਕੱਟਦਾ ਤਾਂ ਇਹ ਤਾਂ ਹੈ ਨਹੀਂ ਵੀ ਆਪਾਂ ਉਲਟਾ ਕੁੱਤੇ ਨੂੰ ਕੱਟੀਏ। ਸੋ ਇਹ ਆਪਣੀ ਸਮਝਦਾਰੀ ਹੈ, ਸਾਡੀ ਵਿਧਾਇਕਾਂ ਦੀ ਸਮਝਦਾਰੀ ਹੈ ਵੀ ਨਹੀਂ ਬਹਿਸ ਕਰ ਸਕਦੇ, ਨਹੀਂ ਉਹਨਾਂ ਦੇ ਮੱਥੇ ਨਹੀਂ ਲੱਗਣਾ। ਇਹ ਜਿਹੜੀਆਂ ਚੋਣਾਂ ਨੇ ਲੋਕ ਸਭਾ ਚੋਣਾਂ ਕਹਿ ਲਓ, ਵਿਧਾਨ ਸਭਾ ਚੋਣਾਂ ਕਹਿ ਲਓ, ਇਹ ਚੋਣਾਂ ਦੇ ਵਿੱਚ ਜਵਾਬ ਪੰਜਾਬ ਦੇ ਵਾਸੀ ਦੇਣਗੇ, ਪੰਜਾਬ ਦੀਆਂ ਮਾਤਾਵਾਂ ਭੈਣਾਂ ਦੇਣਗੀਆਂ ਜਿਨ੍ਹਾਂ ਨੂੰ ਇਹਨਾਂ ਨੇ 1000 ਰੁਪਏ ਦਾ ਭਰੋਸਾ ਦਿੱਤਾ ਸੀ ਜਾਂ ਪੂਰਾ ਨਹੀਂ ਕੀਤਾ ਗਿਆ। ਪੰਜਾਬ ਦਾ ਨੌਜਵਾਨ ਦਊਗਾ ਜਿਹੜਾ ਬੇਰੁਜ਼ਗਾਰ ਫਿਰਦਾ ਪਿਆ, ਪੰਜਾਬ ਦਾ ਹਰ ਉਹ ਪਿਓ, ਹਰ ਉਹ ਮਾਂ ਦਊਗੀ ਜਿਨ੍ਹਾਂ ਦੇ ਪੁੱਤ ਜਿਹੜੇ ਨਸ਼ੇ ਦੇ ਭੇਟ ਚੜ੍ਹੇ ਗਏ ਨੇ। ਅਸੀਂ ਜਵਾਬ ਦੇਣ ਨਹੀਂ ਦੇਵਾਂਗੇ, ਪੰਜਾਬ ਦੇ ਵਾਸੀ ਜਵਾਬ ਦੇਣਗੇ ਇਹਨਾਂ ਨੂੰ।
ਪਰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਇਹ ਵੀ ਚਰਚਾਵਾਂ ਚੱਲ ਰਹੀਆਂ, ਜੇ ਸੂਤਰਾਂ ਦੀ ਮੰਨੀਏ ਤਾਂ ਅਕਾਲੀ ਤੇ ਬੀਜੇਪੀ ਦਾ ਗੱਠਜੋੜ ਹੈ ਜਿਹੜਾ ਆਲਮੋਸਟ ਤੈਅ ਹੋ ਚੁੱਕਿਆ, ਬਸ ਐਲਾਨ ਹੋਣਾ ਬਾਕੀ ਹੈ। ਇਹ ਕਿਹਾ ਜਾ ਰਿਹਾ ਕਿ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਐਲਾਨ ਵੀ ਹੋ ਜਾਊਗਾ। ਕੀ ਲੱਗਦਾ ਉਸ ਦੇ ਨਾਲ ਪੰਜਾਬ ਕਾਂਗਰਸ ਨੂੰ ਕਿੰਨਾ ਕੁ ਫਰਕ ਪੈਣ ਵਾਲਾ ਹੈ, ਜਾਂ ਪੰਜਾਬ ਦੀ ਗੱਲ ਕਰ ਲਈਏ ਜਾਂ ਪੂਰੇ ਭਾਰਤ ਦੀ ਗੱਲ ਕਰ ਲਈਏ, ਲੋਕ ਸਭਾ ਚੋਣਾਂ ਦੇ ਵਿੱਚ ਕਿੰਨਾ ਕੁ ਫਰਕ ਪਊਗਾ ਕਾਂਗਰਸ ਨੂੰ ਇਸ ਚੀਜ਼ ਦਾ?
ਕਾਂਗਰਸ ਨੂੰ ਇਸ ਨਾਲ ਕੋਈ ਫਰਕ ਨਹੀਂ ਪੈਣ ਵਾਲਾ ਜੀ। ਬੀਜੇਪੀ ਦਾ ਕੋਈ ਵਜੂਦ ਨਹੀਂ ਹੈ, ਕਿਉਂਕਿ ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨੂੰ ਭਲੀ ਭਾਂਤੀ ਪੰਜਾਬ ਦੇ ਲੋਕ ਜਾਣ ਚੁੱਕੇ ਨੇ। ਅਕਾਲੀ ਦਲ ਨੇ ਪੰਜਾਬ ਵਾਸਤੇ ਕੀ ਕੀਤਾ? ਨਸ਼ਾ ਲੈ ਕੇ ਆਉਣ ਵਾਲਾ ਕੌਣ ਸੀ ਇੱਥੇ, ਜੇ ਅਗਰ ਗੱਲ ਕੀਤੀ ਜਾਵੇ? ਅਤੇ ਹੁਣ ਇਹ ਰੈਲੀਆਂ ਕੱਢ ਰਹੇ ਨੇ ਆਪਣੇ ਪਰਿਵਾਰ ਬਚਾਓ ਦੀਆਂ, ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਉਣ ਦੀ ਕੱਢ ਰਹੇ ਸੀ। ਇਹ ਤਾਂ ਆਪਣੇ ਹੱਥ ਪੈਰ ਮਾਰ ਰਹੇ ਨੇ, ਕੋਸ਼ਿਸ਼ਾਂ ਕਰ ਰਹੇ ਨੇ, ਪਰ ਜਦੋਂ ਸੱਤਾ ਦੇ ਵਿੱਚ ਸੀ, ਜਦੋਂ ਸੱਤਾ ਦੀ ਕੁਰਸੀ, ਜਦੋਂ ਪੰਜਾਬ ਨੇ ਦੇ ਲੋਕਾਂ ਨੇ ਇਹਨਾਂ 'ਤੇ ਵਿਸ਼ਵਾਸ ਦਿਵਾ ਕੇ ਇਹਨਾਂ ਨੂੰ ਮੁੱਖ ਮੰਤਰੀ ਦਾ ਅਹੁਦੇ ਨਾਲ ਨਵਾਜਿਆ, 5 ਵਾਰ ਇਹਨਾਂ ਨੂੰ ਮੌਕਾ ਦਿੱਤਾ ਵਾਰ-ਵਾਰ, ਅਤੇ ਉਦੋਂ ਇਹਨਾਂ ਤੋਂ ਪੰਜਾਬ ਦੀ ਭਲਾਈ ਨਹੀਂ ਹੋਈ। ਉਸ ਸਮੇਂ ਇਹਨਾਂ ਨੇ ਨੌਜਵਾਨੀ ਦਾ ਘਾਣ ਕੀਤਾ। ਅਤੇ ਇਸ ਤਰੀਕੇ ਨਾਲ ਪੰਜਾਬ ਦੇ ਬਹੁਤ ਸਮਝਦਾਰ ਹੋ ਚੁੱਕੇ ਨੇ ਲੋਕ, ਪੰਜਾਬੀ ਬਹੁਤ ਸਮਝਦਾਰ ਹੋ ਚੁੱਕੇ ਨੇ। ਹੁਣ ਇਹ ਕਿਸੇ ਦੇ ਗੱਲਾਂ ਦੇ ਵਿੱਚ, ਕਿਸੇ ਦੇ ਬਹਿਕਾਵੇ ਵਿੱਚ ਨਹੀਂ ਆਉਣਗੇ। ਇਹ ਕੀ ਇਹਨਾਂ ਦਾ ਗੱਠਜੋੜ ਕੀ ਹੈ, ਚਾਹੇ ਜਿੰਨੀਆਂ ਮਰਜ਼ੀ ਪਾਰਟੀਆਂ ਦਾ ਗੱਠਜੋੜ ਕਰਨ, ਉਹਦੇ ਵਾਸਤੇ ਸਾਨੂੰ ਕੋਈ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ ਆਉਣ ਵਾਲੇ ਲੋਕ ਸਭਾ ਦੇ ਵਿੱਚ।
ਯੂਥ ਨੂੰ ਕਿੰਨਾ ਕੁ ਨਾਲ ਜੋੜ ਰਹੇ ਹੋ ਤੁਸੀਂ ਲੋਕ ਸਭਾ ਚੋਣਾਂ ਦੇ ਲਈ? ਕਿੰਨਾ ਕੁ ਯੂਥ ਤੁਹਾਡੇ ਨਾਲ ਤੁਰ ਰਿਹਾ? ਕੀ ਕੁਝ ਦੱਸ ਰਹੇ ਹੋ ਯੂਥ ਨੂੰ, ਜਾਂ ਨਵੇਂ ਯੂਥ ਦੀ ਗੱਲ ਕਰ ਲਈਏ, ਕਿੰਨਾ ਕੁ ਨਵਾਂ ਯੂਥ, ਤੁਸੀਂ ਇੱਕ ਸ਼ਹਿਰੀ ਪ੍ਰਧਾਨ ਵੀ ਹੋ ਯੂਥ ਦੇ ਨਾਲ, ਕਿੰਨਾ ਕੁ ਯੂਥ ਨਾਲ ਤੋਰ ਰਹੇ ਹੋ ਆਪਣੇ ਨਾਲ?
ਸਾਡੇ ਪੰਜਾਬ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਦੀ ਰਹਿਨੁਮਾਈ ਹੇਠ ਜਿੱਦਾਂ ਹੀ ਉਹਨਾਂ ਦੇ ਪ੍ਰੋਗਰਾਮ ਆਉਂਦੇ ਨੇ, ਅਤੇ ਸਾਡੇ ਜਿਹੜੇ ਮੀਡੀਆ ਪ੍ਰਧਾਨ ਨੇ ਪੰਜਾਬ ਦੇ ਸਰਬਪ੍ਰੀਤ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਸਾਡੀ ਜਿਹੜੀ ਸਾਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਉਹ ਅਸੀਂ ਬਖੂਬੀ ਨਿਭਾ ਰਹੇ ਹਾਂ। ਅਤੇ ਸਾਡੇ ਬੂਥ ਲੈਵਲ 'ਤੇ ਜਾਂ ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਨੌਜਵਾਨਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਹਾਂ, ਉਹਨਾਂ ਨੂੰ ਨਾਲ ਜੋੜ ਰਹੇ ਹਾਂ ਅਤੇ ਉਹਨਾਂ ਨੂੰ ਦੱਸ ਰਹੇ ਹਾਂ ਵੀ ਰਾਜਨੀਤੀ ਦੀ ਜਿਹੜੀ ਨੌਲੇਜ ਹੈ, ਰਾਜਨੀਤੀ ਦੀ ਸਿੱਖਿਆ, ਉਹ ਸਾਡੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਕਿਉਂਕਿ ਅਗਰ ਅਸੀਂ ਰਾਜਨੀਤੀ ਦੀ ਮਤਲਬ ਨੌਲੇਜ ਯੂਥ ਨਹੀਂ ਰੱਖੂਗਾ, ਅਗਰ ਯੂਥ ਨਹੀਂ ਜਾਗੂਗਾ, ਕਿਉਂਕਿ ਯੂਥ ਦੇ ਮੋਢਿਆਂ 'ਤੇ ਹੀ ਹੈ ਜਿਹੜਾ ਦੇਸ਼ ਦਾ ਸਾਡਾ ਸਾਰਾ ਦੇਸ਼ ਖੜ੍ਹਿਆ ਹੋਇਆ। ਸੋ ਜੇ ਉਹੀ ਨਹੀਂ ਸਮਝੂਗਾ ਤਾਂ ਇੱਕ ਅਯੋਗ ਵਿਅਕਤੀ, ਇੱਕ ਅਯੋਗ ਪਾਰਟੀ ਜਿਹੜੇ ਸਾਡੇ 'ਤੇ ਸ਼ਾਸਨ ਕਰਨ ਲੱਗ ਜੂਗੀ। ਸੋ ਉਹ ਅਸੀਂ ਫਿਰ 5 ਸਾਲਾਂ ਵਿੱਚ ਬੰਨੇ ਜਾਵਾਂਗੇ। ਸੋ ਇਸ ਕਰਕੇ ਪਹਿਲਾਂ ਰਾਜਨੀਤੀ ਦੀ ਨੌਲੇਜ, ਰਾਜਨੀਤੀ ਬਾਰੇ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਨੂੰ ਸਾਰਿਆਂ 'ਤੇ ਅਸੀਂ ਲੈ ਕੇ ਜਾਵਾਂਗੇ, ਘਰ ਟੂ ਘਰ, ਡੋਰ ਟੂ ਡੋਰ ਲੈ ਕੇ ਜਾਵਾਂਗੇ। ਅਤੇ ਸਾਡੀ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੇ ਉਹਦੇ ਪੰਫਲੇਟ ਅਸੀਂ ਡੋਰ ਟੂ ਡੋਰ ਵੰਡਾਂਗੇ। ਸਾਰੇ ਅਸੀਂ ਜਿਹੜੀ ਪਲੈਨਿੰਗ ਹੈ ਪੂਰੀ ਫੁੱਲ ਪਲੈਨਿੰਗ ਕੀਤੀ ਹੋਈ ਹੈ ਜੀ, ਬਹੁਤ ਵਧੀਆ ਮਾਰਜਨ ਨਾਲ ਜਿੱਤ ਪ੍ਰਾਪਤ ਕਰਾਂਗੇ।
ਕੀ ਲੱਗਦਾ ਜਿਹੜਾ ਲੋਕ ਸਭਾ ਚੋਣਾਂ ਦਾ ਉਮੀਦਵਾਰ ਹੋਊਗਾ ਹਲਕਾ ਫਤਿਹਗੜ੍ਹ ਸਾਹਿਬ ਦੀ, ਜਿੱਥੋਂ ਤੁਹਾਨੂੰ ਮੀਡੀਆ ਕੋਆਰਡੀਨੇਟਰ ਲਗਾਇਆ ਗਿਆ, ਕੀ ਜਲਦੀ ਉਸ ਉਮੀਦਵਾਰ ਦਾ ਜਿਹੜਾ ਐਲਾਨ ਹੈ ਲੱਗਦਾ ਕਿ ਉਹ ਹੋ ਜਾਊਗਾ? ਬਿਲਕੁਲ ਬਹੁਤ ਜਲਦੀ।
ਬਹੁਤ ਜਲਦੀ ਐਲਾਨ ਹੋ ਜਾਊਗਾ ਜੀ।
ਕਾਂਗਰਸ ਪਾਰਟੀ ਨੇ 38 39 ਦੇ ਕਰੀਬ ਜਿਹੜੇ ਨੇ ਐਲਾਨ ਕਰ ਦਿੱਤੇ ਨੇ ਦੇਸ਼ ਦੇ ਵਿੱਚ, ਸੋ ਪੰਜਾਬ ਦੇ ਵਿੱਚ ਵੀ ਜਲਦੀ ਹੋ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਸੋ ਜਿਹਨੂੰ ਵੀ ਇਹ ਜ਼ਿੰਮੇਵਾਰੀ ਸੌਂਪੀ ਜਾਊਗੀ ਤਾਂ ਜਿਨ੍ਹਾਂ ਨੂੰ ਟਿਕਟ ਅਨਾਉਂਸ ਹੋਊਗੀ, ਉਹਨਾਂ ਦੇ ਨਾਲ ਅਸੀਂ ਬਿਲਕੁਲ ਖੜ੍ਹੇ ਹਾਂ ਤੇ ਯੂਥ ਦੀ ਜਿਹੜੀ ਅਹਿਮ ਭੂਮਿਕਾ ਨਿਭਾ ਕੇ ਦਿਖਾਵਾਂਗੇ।
ਤਾਂ ਬਿਲਕੁਲ ਇਹ ਸਨ ਵਿਸ਼ਾਲ ਭਾਰਤੀ, ਜਿਨ੍ਹਾਂ ਨੂੰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦਾ ਮੀਡੀਆ ਕੋਆਰਡੀਨੇਟਰ ਲਗਾਇਆ ਗਿਆ। ਜੇ ਗੱਲ ਕਰੀਏ ਲੋਕ ਸਭਾ ਹਲਕੇ ਦੀ, ਯੂਥ ਦਾ ਜੁੜਨਾ ਵੀ ਬੜਾ ਅਹਿਮ ਹੋ ਜਾਂਦਾ ਹੈ, ਖਾਸ ਕਰਕੇ ਯੂਥ ਨੂੰ ਰਾਜਨੀਤੀ ਬਾਰੇ ਜਾਣਕਾਰੀ ਦੇਣਾ। ਤਾਂ ਵਿਸ਼ਾਲ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਨਾਲ ਯੂਥ ਹੈ ਜਿਹੜਾ, ਅਸੀਂ ਰਾਹੁਲ ਗਾਂਧੀ ਜੀ ਉਹਨਾਂ ਦੀਆਂ ਜਿਹੜੀਆਂ ਗਰੰਟੀਆਂ ਨੇ, ਉਹਨਾਂ ਨੇ 5 ਗਰੰਟੀਆਂ ਦਿੱਤੀਆਂ, ਉਹ ਲੋਕਾਂ ਨੂੰ ਉਸ ਬਾਰੇ ਜਾਗਰੂਕ ਕਰ ਰਹੇ ਹਾਂ ਤੇ 21 ਮੈਂਬਰੀ ਜਿਹੜੀ ਕਮੇਟੀ ਹੈ ਅਸੀਂ ਉਹ ਵੀ ਬਣਾ ਦਿੱਤੀ ਹੈ। ਹਰੇਕ ਪੱਧਰ ਦੇ ਉੱਤੇ ਹਰੇਕ ਸ਼ਹਿਰ ਦੇ ਵਿੱਚ ਸ਼ਹਿਰੀ ਪ੍ਰਧਾਨ ਲਗਾਏ ਗਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਹਾਂ। ਆਏ ਦਿਨ ਲੋਕਾਂ ਦੇ ਨਾਲ ਮੀਟਿੰਗਾਂ ਦਾ ਦੌਰ ਹੈ ਜਿਹੜਾ ਉਹ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਨੂੰ ਪਾਰਟੀ ਕਾਂਗਰਸ ਹੈ ਜਿਹੜੀ ਉਹ ਕਿਸ ਨੂੰ ਆਪਣਾ ਉਮੀਦਵਾਰ ਐਲਾਨਦੀ ਹੈ, ਕੀ ਉਹ ਇਸ ਹਲਕੇ ਦੇ ਵਿੱਚੋਂ ਜਿੱਤ ਪ੍ਰਾਪਤ ਕਰਦੀ ਹੈ ਜਾਂ ਨਹੀਂ ਕਰਦੀ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।